ਤਾਜ਼ਾ ਬਰਫ਼ਬਾਰੀ ਦੇ ਨਾਲ ਗੁਲਜ਼ਾਰ ਹੋਈਆਂ ਨੇ Himachal ਅਤੇ ਜੰਮੂ ਕਸ਼ਮੀਰ ਦੀਆਂ ਵਾਦੀਆਂ। ਜੰਮੂ ਵਿਚਲੀ ਭਾਲੇਸਾ ਘਾਟੀ ਦੇ ਉੱਚੇ ਇਲਾਕਿਆਂ ਦੇ ਵਿੱਚ ਤਾਜ਼ਾ ਬਰਫ਼ਬਾਰੀ, ਚਿੱਟੀ ਚਾਦਰ ਦੇ ਨਾਲ ਢਕੀ ਨਜ਼ਰ ਆ ਰਹੀ ਹੈ ਪੂਰੀ ਘਾਟੀ। ਬਰਫ਼ਬਾਰੀ ਵੇਖਣ ਦੇ ਲਈ Himachal ਤੇ ਜੰਮੂ ਕਸ਼ਮੀਰ ਦੇ ਵਿੱਚ ਵੱਡੀ ਗਿਣਤੀ 'ਚ ਸੈਲਾਨੀ ਪਹੁੰਚ ਰਹੇ ਨੇ। manali ਦੇ ਵਿੱਚ ਵੀ ਤਾਜ਼ਾ ਬਰਫ਼ਬਾਰੀ ਦਾ ਲੁਤਫ ਲੈ ਰਹੇ ਨੇ ਸੈਲਾਨੀ। ਤਾਂ ਜੰਮੂ ਵਿਚਲੀ ਭਾਲੇਸਾ ਘਾਟੀ ਦੇ ਉੱਚੇ ਇਲਾਕੇ ਬਰਫ਼ ਦੇ ਨਾਲ ਢਕੇ ਹੋਏ, ਤਸਵੀਰਾਂ ਵੀ ਵਿਖਾਵਾਂਗੇ। ਇਹ ਤਸਵੀਰ ਵੇਖੋ ਕਿ ਸੈਲਾਨੀਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਬਰਫ਼ ਦੇ ਗੋਲੇ ਬਣਾਏ ਜਾ ਰਹੇ ਨੇ, ਖੇਡਿਆ ਜਾ ਰਿਹਾ ਹੈ, ਇੱਕ ਦੂਜੇ ਦੇ ਵੀ ਉੱਤੇ ਬਰਫ਼ ਦੇ ਗੋਲੇ ਜਿਹੜੇ ਨੇ ਉਹ ਵਰਾਏ ਜਾ ਰਹੇ ਨੇ। manali ਤੇ ਜੰਮੂ ਕਸ਼ਮੀਰ ਤੋਂ ਇਹ ਤਸਵੀਰ, ਨਵੇਂ ਸਾਲ ਦਾ ਮੌਕਾ ਹੋਵੇ, ਵਾਦੀਆਂ ਗੁਲਜ਼ਾਰ ਹੋਣ, ਬਰਫ਼ਬਾਰੀ ਹੋਵੇ ਤੇ ਸੈਲਾਨੀ ਨਾ ਪਹੁੰਚਣ, ਅਜਿਹਾ ਕਿਵੇਂ ਹੋ ਸਕਦਾ ਹੈ? ਤਾਜ਼ਾ ਬਰਫ਼ਬਾਰੀ ਦੇ ਨਾਲ ਜਦੋਂ ਵਾਦੀਆਂ ਗੁਲਜ਼ਾਰ ਨੇ ਤੇ ਸੈਲਾਨੀਆਂ ਦੀ ਵੀ ਵੱਡੀ ਆਮਦ ਹੈ। ਤੁਸੀਂ ਵੇਖੋ ਕਿ ਜਿਹੜੇ ਪਹਾੜ ਨੇ ਬਰਫ਼ ਦੀ ਚਿੱਟੀ ਚਾਦਰ ਦੇ ਨਾਲ ਢਕੇ ਹੋਏ ਨਜ਼ਰ ਆ ਰਹੇ ਨੇ, ਦਰਖਤ ਬਰਫ਼ ਦੇ ਨਾਲ ਲੱਦੇ ਹੋਏ ਨੇ, ਸੜਕਾਂ ਵੀ ਚਿੱਟੀਆਂ ਹੋ ਚੁੱਕੀਆਂ ਨੇ ਤੇ ਸੈਲਾਨੀਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਜਦੋਂ ਕੁਦਰਤ ਦੇ ਨੇੜੇ ਕੋਈ ਹੋਵੇ ਫਿਰ ਇਸੇ ਤਰੀਕੇ ਦੇ ਜਸ਼ਨ ਮਨਾਏ ਜਾਂਦੇ ਨੇ ਤੇ ਖੂਬਸੂਰਤ ਤਸਵੀਰਾਂ, ਇਹ ਤਸਵੀਰਾਂ ਲਾਜ਼ਮੀ ਤੌਰ ਦੇ ਉੱਤੇ ਦੂਜੇ ਸੈਲਾਨੀਆਂ ਨੂੰ ਵੀ ਆਪਣੇ ਵੱਲ ਆਕਰਸ਼ਿਤ ਕਰ ਰਹੀਆਂ ਨੇ।
तो ऐसे बैंगलोर से आ रहे हैं अभी। मेरा नाम देव है और हम लोग पहले अपनी जर्नी चंडीगढ़ से हमने स्टार्ट की, फिर हम कुल्लू गए। कुल्लू काफ़ी अच्छा लगा हमें, हमें लगा ठंड काफ़ी थी कुल्लू में। फिर हमने कुल्लू से धोबी की यात्रा कवर की। धोबी हमने रेस्ट ले रखा था, देखा वहाँ के गांव के लोग कैसे रहते हैं, विलेज एरिया कैसा है। काफ़ी अच्छा अनुभव हुआ क्योंकि विलेज के लोग।